ਹਾਂਜੀ ਦੋਸਤੋ, ਸਾਨੂੰ ਇੱਕ ਛੋਟਾ ਜਿਹਾ ਬੱਚਾ ਮਿਲਿਆ, ਇਹ ਪੰਜਵੀਂ ਛੇਵੀਂ ਕਲਾਸ 'ਚ ਪੜ੍ਹਦਾ। ਕਹਿੰਦਾ ਵੀ ਸਾਡਾ ਜਿਹੜਾ ਮਕਾਨ ਸੀ, ਘਰ ਸੀ, ਕੱਚਾ ਸੀਗਾ, ਉਹ ਕੱਚਾ ਘਰ ਸੀਗਾ, ਉਹਦੀ ਛੱਤ ਜਿਹੜੀ ਸੀ ਉਹ ਚੋ ਗਈ, ਪਾਣੀ ਵਿੱਚੋਂ ਵਗ ਗਿਆ ਤੇ ਬੱਚੇ ਦੀਆਂ ਕਿਤਾਬਾਂ ਜਿਹੜੀਆਂ ਬੁੱਕਸ ਨੇ ਉਹ ਗਿੱਲੀਆਂ ਹੋ ਗਈਆਂ ਨੇ। ਦੇਖੋ ਕਿੰਨਾ ਦਰਦ ਹੈ ਯਾਰ ਦੋਸਤੋ, ਇੱਕ ਛੋਟੇ ਜਿਹੇ ਬੱਚਾ। ਸੋ ਤੁਹਾਨੂੰ ਅਸੀਂ ਬੱਚੇ ਦਾ ਨੰਬਰ ਵੀ ਦੱਸਾਂਗੇ, ਇਹ ਬੱਚੇ ਦਾ ਅਕਾਊਂਟ ਨੂੰ ਆਪਣਾ ਮੋਬਾਈਲ ਨੰਬਰ ਦੱਸਾਂਗੇ। ਤੁਸੀਂ ਜਿਨ੍ਹਾਂ ਨੇ ਵੀ, ਜਿਹੜੇ ਵੀ ਮੇਰੀ ਆਵਾਜ਼ ਸੁਣਦੇ ਆ, ਮੇਰੇ ਵੀਰ ਨੇ, ਜਿਵੇਂ ਸਤਿਕਾਰਯੋਗ ਨੇ ਹਰਪਾਲ ਸਿੰਘ ਜੀ ਅਮਰੀਕਾ ਤੋਂ ਨੇ, ਸ਼ੇਰਬਾਜ ਜੀ ਆਸਟ੍ਰੇਲੀਆ ਤੋਂ ਨੇ, ਸੋ ਉਹਨਾਂ ਨੂੰ ਮੈਂ ਜ਼ਰੂਰ ਇਹ ਬੇਨਤੀ ਕਰਾਂਗਾ ਸਪੈਸ਼ਲ ਤੌਰ ਤੇ ਕਿ ਇਸ ਬੱਚੇ ਨੂੰ ਇੱਕ ਤਾਂ ਜਿਹੜਾ ਇਹਦੀਆਂ ਕਿਤਾਬਾਂ ਲੈ ਕੇ ਦਿਓ, ਇੱਕ ਜਿਹੜੇ ਬੱਚੇ ਦਾ ਕੋਠਾ ਕੱਚਾ ਇਹਨੂੰ ਪੱਕਾ ਕੋਠਾ ਪਵਾ ਕੇ ਦਿਓ। ਪੜ੍ਹਨ ਵਾਲੇ ਬੱਚੇ ਆ, ਕਿਤਾਬਾਂ ਖਰਾਬ ਹੋ ਗਈਆਂ ਨੇ। ਇਹ ਮੈਂ ਦੋ ਭਰਾਵਾਂ ਨੂੰ ਬੇਨਤੀ ਕਰਨੀ ਆ, ਮੇਰੇ ਬਹੁਤ ਖਾਸ ਵੱਡੇ ਭਰਾ ਨੇ, ਇੱਕ ਛੋਟਾ ਭਰਾ ਹੈ, ਇੱਕ ਵੱਡਾ ਭਰਾ ਹੈ। ਹਰਪਾਲ ਸਿੰਘ ਮੇਰਾ ਵੱਡਾ ਵੀਰ ਹੈ ਅਮਰੀਕਾ, ਸੋ ਉਹਨੂੰ ਮੈਂ ਬੇਨਤੀ ਕਰੂੰਗਾ। ਸੋ ਇੱਕ ਮੇਰਾ ਵੀਰ ਸ਼ੇਰਬਾਜ ਆਸਟ੍ਰੇਲੀਆ, ਮੈਂ ਦੋ ਭਰਾਵਾਂ ਨੂੰ ਬੇਨਤੀ ਕਰੂੰਗਾ ਕਿ ਇਹ ਬੱਚੇ ਦਾ ਜਿਹੜਾ ਬੱਚੇ ਨੂੰ ਬੁੱਕਸ ਲੈ ਕੇ ਦਿਓ, ਇੱਕ ਜਿਹੜਾ ਬੱਚੇ ਦਾ ਕਮਰਾ ਉਹਨੂੰ ਜ਼ਰੂਰ ਪੱਕਾ ਕਰਵਾ ਕੇ ਦਿਓ। ਇੱਕ ਕਹਿੰਦਾ ਕਿ ਮੇਰਾ ਮੋਬਾਈਲ ਵੀ ਡਿੱਗ ਗਿਆ ਪਾਣੀ ਦੇ ਵਿੱਚ, ਖਰਾਬ ਹੋ ਗਿਆ। ਸੋ ਵੇਖੋ ਆਹ ਕਿੱਦਾਂ ਦੇ ਹਾਲਾਤਾਂ ਦੇ ਵਿੱਚ ਸਾਡੇ ਜਿਹੜੇ ਲੋਕ ਨੇ ਇੱਥੇ ਜੀਵਨ ਗੁਜ਼ਾਰ ਰਹੇ। ਕਰਦੇ ਹਾਂ ਜੀ ਗੱਲਬਾਤ। ਬੇਟਾ ਕੀ ਨਾਮ ਹੈ?
ਸੂਰਜ ਸਿੰਘ।
ਸੂਰਜ ਸਿੰਘ। ਬੇਟਾ ਕੀ ਹੋਇਆ?
ਹਾਂਜੀ, ਸਾਡੇ ਬਾਲੇ ਬਾਲਿਆਂ ਵਾਲੇ ਕਮਰੇ ਗਏ ਸੀ, ਉਹਨਾਂ ਉਹ ਚੋ ਚੋ ਕੇ ਮੇਰੇ ਬੈਗ ਉੱਤੇ ਛਿੱਟੂ ਡਿੱਗਦੀਆਂ ਸੀ।
ਅੱਛਾ।
ਤੇ ਮੇਰੀਆਂ ਸਾਰੀਆਂ ਕਿਤਾਬਾਂ ਕਾਪੀਆਂ ਗਿੱਲੀਆਂ ਹੋ ਗਈਆਂ ਨੇ।
ਅੱਛਾ।
ਹਾਂਜੀ, ਤੇ ਉੱਤੋਂ ਮੀਂਹ ਵੀ ਆਉਂਦਾ, ਸੁੱਕਣ ਦਾ ਟਾਈਮ ਹੀ ਨਹੀਂ ਮਿਲਿਆ।
ਅੱਛਾ, ਸਾਰੀਆਂ ਕਿਤਾਬਾਂ ਗਿੱਲੀਆਂ ਹੋ ਗਈਆਂ ਨੇ।
ਹਾਂਜੀ।
ਤੇ ਕਿਹੜੀ ਕਲਾਸ ਚ ਪੜ੍ਹਦਾ?
ਛੇਵੀਂ।
ਪਾਪਾ ਕੀ ਕਰਦੇ ਆ?
ਕੁਝ ਨਹੀਂ।
ਅੱਛਾ, ਮਜ਼ਦੂਰੀ ਕਰਦੇ ਆ?
ਕੁਝ ਹਾਂਜੀ, ਕਰਦੇ ਨੇ, ਪਰ ਹੁਣ ਪਾਣੀ ਆ ਗਿਆ। ਪਰ
ਹੁਣ ਪਾਣੀ ਆ ਗਿਆ ਹੈ। ਘਰੇ ਰਾਸ਼ਨ ਪਾਣੀ ਹੈਗਾ ਕੁਛ, ਆਟਾ ਦਾਲ?
ਨਹੀਂ।
ਖਤਮ ਹੋ ਗਿਆ ਸਭ ਕੁਛ।
ਹਾਂਜੀ।
ਅੱਛਾ, ਪਸ਼ੂ ਵੀ ਰੱਖੇ ਨੇ ਕਿ ਨਹੀਂ?
ਨਹੀਂ।
ਨਹੀਂ ਰੱਖੇ ਹੈ। ਹੁਣ ਫਿਰ ਸਕੂਲ ਕਿੱਦਾਂ ਜਾਏਗਾ? ਕਿਤਾਬਾਂ ਤਾਂ ਗਿੱਲੀਆਂ ਹੋ ਗਈਆਂ, ਖਰਾਬ ਹੋ ਗਈਆਂ ਨੇ।
ਹਾਂਜੀ, ਹੁਣ ਸੁਕਾ ਕੇ।
ਅੱਛਾ, ਸੁਕਾ ਕੇ। ਤੇ ਤੇਰਾ ਮੋਬਾਈਲ ਨੰਬਰ ਕਿੰਨਾ ਹੈਗਾ?
ਇਕਾਨਵੇਂ ਬਾਹਠ ਅੱਠ ਉਣੰਜਾ ਤੀਹ ਨੌ ਛਿਆਹਠ।
ਇਹ ਤੇਰੇ ਕੋਲੇ ਚੱਲਦਾ?
ਹਾਂਜੀ।
ਇਹਦੇ ਤੇ ਗੂਗਲ ਪੇ ਵੀ ਚੱਲਦਾ?
ਹਾਂਜੀ।
ਅੱਛਾ, ਦੁਬਾਰਾ ਫਿਰ ਬੋਲ।
ਬਾਹਠ ਅੱਠ ਉਣੰਜਾ ਤੀਹ ਨੌ ਛਿਆਹਠ।
ਅੱਛਾ, ਤੀਹ ਨੌ ਸੌ ਛਿਆਹਠ।
ਛਿਆਹਠ।
ਸੋ ਜਿਹੜੇ ਆਪਾਂ ਨੂੰ ਵੇਖ ਰਹੇ ਆ ਵੀਰ ਸਾਰੇ, ਬਾਹਰੋਂ ਵੇਖ ਰਹੇ ਆ, ਕੋਈ ਵੀਰ ਅਮਰੀਕਾ ਤੋਂ ਮੇਰਾ ਇੱਕ ਭਰਾ ਹੈ ਹਰਪਾਲ ਸਿੰਘ ਸੰਧੂ ਸਾਹਿਬ, ਉਹ ਵੇਖ ਰਿਹਾ। ਇੱਕ ਸ਼ੇਰਬਾਜ ਮੇਰਾ ਵੀਰ ਸੰਧੂ ਸਾਹਿਬ ਆਸਟ੍ਰੇਲੀਆ ਤੋਂ ਵੇਖ ਰਿਹਾ। ਉਹਨਾਂ ਨੂੰ ਤੇਰਾ ਕੀ ਮੈਸੇਜ ਹੈ, ਕੀ ਤੂੰ ਉਹਨਾਂ ਨੂੰ ਕਰੇਗਾ, ਬੇਨਤੀ ਕਰੇਗਾ?
ਜੀ ਬਸ ਮੇਰੇ ਸਾਡੇ ਕਮਰੇ ਜੋ ਹੈਗੇ ਨੇ ਉਹ ਲੈਂਟਰ ਵਾਲੇ ਬਣਵਾ ਦੇਣ ਬਸ।
ਤੁਹਾਡੇ ਕਮਰੇ ਲੈਂਟਰ ਵਾਲੇ ਬਣਾ ਦੇਣ, ਤੈਨੂੰ ਕਿਤਾਬਾਂ ਲੈ ਦੇਣ।
ਹਾਂਜੀ। ਹਾਂਜੀ।
ਇੱਕ ਤੇਰਾ ਫੋਨ ਵੀ ਦੱਸਿਆ ਪਿਆ ਮੇਰਾ ਫੋਨ ਵੀ ਡਿੱਗ ਪਿਆ।
ਹਾਂਜੀ।
ਅੱਛਾ, ਉਹ ਵੀ ਖਰਾਬ ਹੋ ਗਿਆ।
ਹਾਂਜੀ।
ਇੱਕ ਤੈਨੂੰ ਫੋਨ ਵੀ ਲੈ ਦੇਣ ਹੈ।
ਹਾਂਜੀ।
ਦੁਬਾਰਾ ਬਣਾਉਣਾ ਦੱਸ ਆਪਦਾ। ਸੂਰਜ ਸਿੰਘ।
ਹਾਂਜੀ।
ਸੂਰਜ ਸਿੰਘ ਬੱਚੇ ਦਾ ਨਾਂ ਹੈ। ਮੋਬਾਈਲ ਨੰਬਰ ਦੱਸ।
ਬਾਹਠ ਅੱਠ ਉਣੰਜਾ ਤੀਹ ਨੌ ਤੀਹ ਨੌ ਛਿਆਹਠ।
ਬਾਹਠ ਅੱਠ ਸੌ ਉਣੰਜਾ ਤੀਹ ਨੌ ਸੌ ਛਿਆਹਠ। ਇਹ ਮੇਰੀ ਦੋਵਾਂ ਵੀਰਾਂ ਨੂੰ ਬੇਨਤੀ ਏ, ਸੰਗਤ ਨੂੰ ਵੀ ਬੇਨਤੀ ਏ, ਪਰ ਮੇਰੀ ਵਿਸ਼ੇਸ਼ ਬੇਨਤੀ ਏ। ਮੈਂ ਕਦੀ ਆਪਦੇ ਭਰਾਵਾਂ ਨੂੰ ਆਖੀ ਨਹੀਂ ਬੇਨਤੀ, ਕਿਉਂਕਿ ਮੈਂ ਰੋਜ਼ ਹੀ ਇਹ ਖਬਰਾਂ ਦੇ ਵਿੱਚ ਰਹਿਣਾ, ਮੀਡੀਆ ਵਿੱਚ ਰਹਿਣਾ, ਪਰ ਮੈਂ ਕਦੀ ਸਪੈਸ਼ਲ ਬੇਨਤੀ ਨਹੀਂ ਕੀਤੀ।
ਪਰ ਮੈਂ ਦੋ ਭਰਾਵਾਂ ਨੂੰ ਸਪੈਸ਼ਲ ਬੇਨਤੀ ਕਰਨੀ ਹੈ। ਇਹ ਇੱਕ ਨਿੱਕਾ ਜਿਹਾ ਬੱਚਾ ਹੈ, ਚੜ੍ਹਦਾ ਸੂਰਜ, ਇਹਦਾ ਨਾਂ ਵੀ ਸੂਰਜ ਸਿੰਘ ਹੈ। ਇਹਦੀਆਂ ਕਿਤਾਬਾਂ ਗਿੱਲੀਆਂ ਹੋ ਗਈਆਂ ਨੇ। ਘਰ ਇਹਨਾਂ ਦਾ ਜਿਹੜਾ ਸੀ ਪਾਣੀ ਵਿੱਚੋਂ ਉਹਦੇ ਤੋਂ ਮਤਲਬ ਕਿ ਵਗ ਗਿਆ, ਲੀਕ ਹੋ ਗਿਆ ਬਾਰਿਸ਼ ਦੇ ਕਰਕੇ। ਸੋ ਮੈਂ ਦੋਵਾਂ ਭਰਾਵਾਂ ਨੂੰ ਹੀ ਬੇਨਤੀ ਕਰਾਂਗਾ ਕਿ ਇੱਕ ਇਹਨੂੰ ਫਸਟ ਕਲਾਸ ਕਮਰਾ ਬਣਾ ਦਿਓ, ਸੋ ਇੱਕ ਇਹਨੂੰ ਜਿਹੜੀਆਂ ਨਵੀਆਂ ਕਿਤਾਬਾਂ ਲੈ ਦਿਓ ਤੇ ਇੱਕ ਨਵਾਂ ਫੋਨ ਲੈ ਦਿਓ। ਸੋ ਤੁਹਾਡੀ ਬੜੀ ਮਿਹਰਬਾਨੀ, ਧੰਨਵਾਦ, thank you.